ਪਾਠ ਦੋ, ਸੋਨੇ ਦਾ ਦਰਖਤ। ਸੋਨਾ ਇੱਕ ਕੀਮਤੀ ਧਾਤ ਹੈ। ਕੀਮਤੀ ਇਸ ਲਈ ਕਿ ਇਸ ਦੀ ਕੀਮਤ ਬਹੁਤ ਜ਼ਿਆਦਾ ਹੈ। ਪੀਲੇ ਰੰਗ ਦੀ ਚਮਕਦੀ ਲਿਸ਼ਕਾਂ ਮਾਰਦੀ ਇਸ ਧਾਤ ਤੋਂ ਗਹਿਣੇ ਬਣਾਏ ਜਾਂਦੇ ਹਨ। ਗਲੇ ਦਾ ਹਾਰ, ਬਾਹਾਂ ਦੀਆਂ ਚੂੜੀਆਂ, ਕੰਨਾਂ ਲਈ ਕਾਂਟੇ ਆਦਿ। ਪਰ ਇਹ ਕਹਾਣੀ ਸੋਨੇ ਦੇ ਦਰਖਤ ਦੀ ਹੈ। ਸੋਨੇ ਦਾ ਕੋਈ ਦਰਖਤ ਨਹੀਂ ਹੁੰਦਾ, ਨਾ ਹੀ ਸੋਨਾ ਕਿਸੇ ਦਰਖਤ ਨੂੰ ਲੱਗਦਾ ਹੈ। ਪਰ ਇਹ ਕਹਾਣੀ ਬੜੀ ਪੁਰਾਣੀ ਹੈ, ਸੋਨੇ ਦੇ ਦਰਖਤ ਦੀ ਕਹਾਣੀ। ਇੱਕ ਵਾਰ ਇੱਕ ਰਾਜਾ ਸੀ। ਉਹ ਬੜਾ ਅਮੀਰ ਤੇ ਪੈਸੇ ਵਾਲਾ ਰਾਜਾ ਸੀ। ਉਸ ਕੋਲ ਢੇਰ ਸਾਰਾ ਧਨ ਸੀ। ਪਰ ਉਹ ਨਾ ਹੀ ਲਾਲਚੀ ਸੀ ਤੇ ਨਾ ਹੀ ਕੰਜੂਸ। ਉਹ ਬੜੇ ਦਾਨੀ ਸੁਭਾਅ ਵਾਲਾ ਰਾਜਾ ਸੀ। ਜਦੋਂ ਵੀ ਕੋਈ ਖਾਸ ਦਿਨ ਤਿਉਹਾਰ ਹੁੰਦਾ, ਉਹ ਲੋਕਾਂ ਨੂੰ ਦਾਨ ਵਿੱਚ ਰੁਪਏ ਪੈਸੇ ਵੰਡਿਆ ਕਰਦਾ ਸੀ। ਗਰੀਬ ਲੋਕ, ਫਕੀਰ ਲੋਕ ਦੂਰੋਂ ਦੂਰੋਂ ਆਉਂਦੇ ਤੇ ਉਸ ਕੋਲੋਂ ਦਾਨ ਨਾਲ ਝੋਲੀਆਂ ਭਰ-ਭਰ ਲੈ ਜਾਂਦੇ। ਉਹ ਦਾਨ ਵਿੱਚ ਪੈਸੇ, ਕੱਪੜੇ, ਖਾਣ ਪੀਣ ਦੀਆਂ ਚੀਜ਼ਾਂ ਵੰਡਿਆ ਕਰਦਾ ਸੀ। ਉਸੇ ਹੀ ਸ਼ਹਿਰ ਵਿੱਚ ਇੱਕ ਪੰਡਤ ਵੀ ਰਹਿੰਦਾ ਸੀ। ਉਹ ਬੜਾ ਨੇਕ ਪੰਡਤ ਸੀ, ਪਾਠ ਪੂਜਾ ਕਰਨ ਵਾਲਾ, ਤੇ ਉਸ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਸੀ। ਪਰ ਉਸ ਦੀ ਵਹੁਟੀ ਬੜੀ ਲਾਲਚੀ ਸੁਭਾਅ ਦੀ ਸੀ। ਉਹ ਚਾਹੁੰਦੀ ਸੀ ਕਿ ਕਿਸੇ ਤਰ੍ਹਾਂ ਉਹ ਵੀ ਜਲਦੀ-ਜਲਦੀ ਅਮੀਰ ਹੋ ਜਾਣ। ਇੱਕ ਵਾਰ ਰਾਜੇ ਦਾ ਜਨਮ ਦਿਨ ਸੀ। ਰਾਜੇ ਨੇ ਆਪਣੇ ਖਜ਼ਾਨੇ ਦੇ ਮੂੰਹ ਖੋਲ੍ਹ ਦਿੱਤੇ। ਲੋਕ ਜੀ ਭਰ-ਭਰ ਕੇ ਦਾਨ ਲੈ ਰਹੇ ਸਨ ਤੇ ਅਮੀਰ ਹੋ ਰਹੇ ਸਨ। ਉਸ ਪੰਡਤ ਦੀ ਪਤਨੀ ਨੇ ਉਸ ਨੂੰ ਕਿਹਾ, ਵੇਖੋ, ਸਾਰੇ ਦਾਨ ਲੈ ਕੇ ਆ ਰਹੇ ਨੇ, ਅਮੀਰ ਹੋਈ ਜਾ ਰਹੇ ਨੇ। ਤੁਸੀਂ ਕਿਉਂ ਨਹੀਂ ਜਾਂਦੇ ਤੇ ਦਾਨ ਲੈ ਕੇ ਆਉਂਦੇ? ਬ੍ਰਾਹਮਣ ਆਂ, ਕੋਈ ਭਿਖਾਰੀ ਨਹੀਂ। ਜਦੋਂ ਰਾਜੇ ਦਾ ਨਿਉਂਦਾ ਆਵੇਗਾ, ਚਲਾ ਜਾਵਾਂਗਾ, ਪਰ ਇਸ ਤਰ੍ਹਾਂ ਭਿਖਾਰੀ ਵਾਂਗ ਉਸ ਦੇ ਦੁਆਰ ਉੱਪਰ ਨਹੀਂ ਜਾ ਸਕਦਾ। ਕਿਉਂ, ਜਾਣ ਵਿੱਚ ਹਰਜ਼ ਵੀ ਕੀ ਹੈ? ਅਸੀਂ ਕੋਈ ਆਮ ਬ੍ਰਾਹਮਣ ਨਹੀਂ। ਕੀ ਹੋਇਆ ਜੇਕਰ ਰਾਜ ਪੁਰੋਹਿਤ ਨਹੀਂ? ਸ਼ਾਹੀ ਦਰਬਾਰ ਵਿੱਚ ਆਉਣ ਜਾਣ ਤਾਂ ਬਣਿਆ ਹੀ ਹੋਇਆ ਹੈ। ਪੰਡਤ ਜਾਣਾ ਤਾਂ ਨਹੀਂ ਸੀ ਚਾਹੁੰਦਾ, ਪਰ ਉਹ ਆਪਣੀ ਘਰਵਾਲੀ ਨਾਲ ਲੜਨਾ ਨਹੀਂ ਸੀ ਚਾਹੁੰਦਾ, ਨਾ ਹੀ ਉਹ ਉਸ ਨੂੰ ਨਾਰਾਜ਼ ਕਰਨਾ ਚਾਹੁੰਦਾ ਸੀ। ਹਾਲੇ ਉਹ ਇਸ ਤਕਰਾਰ ਵਿੱਚ ਉਲਝੇ ਹੀ ਹੋਏ ਸਨ ਕਿ ਉਹਨਾਂ ਦਾ ਦਰਵਾਜ਼ਾ ਖੜਕਿਆ। ਪੰਡਤ ਜੀ ਦੀ ਘਰਵਾਲੀ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਰਾਜੇ ਦਾ ਸਿਪਾਹੀ ਖੜ੍ਹਾ ਸੀ। ਉਸਨੇ ਪੰਡਤ ਨੂੰ ਰਾਜੇ ਦਾ ਆਦੇਸ਼ ਸੁਣਾਇਆ। ਇਸ ਨੂੰ ਸੁਣ ਕੇ ਪੰਡਤ ਦੀ ਪਤਨੀ ਨੇ ਕਿਹਾ, ਕਿਉਂ, ਹੁਣ ਤਾਂ ਆ ਗਿਆ ਨਾ ਸੁਨੇਹਾ, ਹੁਣ ਤਾਂ ਜਾਣਾ ਹੀ ਪਵੇਗਾ। ਤਾਂ ਹੁਣ ਜਦੋਂ ਰਾਜੇ ਨੇ ਬੁਲਾਇਆ ਹੈ ਤਾਂ ਰਾਜੇ ਦੇ ਹੁਕਮ ਦੀ ਪਾਲਣਾ ਤਾਂ ਕਰਨੀ ਹੀ ਪਵੇਗੀ। ਅਸੀਂ ਉਸ ਦੀ ਪ੍ਰਜਾ ਜੋ ਹਾਂ।
ਇਸ ਲਈ ਉਹ ਰਾਜੇ ਦੇ ਦਰਬਾਰ ਵੱਲ ਤੁਰ ਪਿਆ। ਅੱਗੇ ਪਹਿਲੋਂ ਹੀ ਬੜੀ ਭੀੜ ਸੀ। ਲੋਕ ਰਾਜੇ ਸਾਹਮਣੇ ਪੇਸ਼ ਹੁੰਦੇ ਤੇ ਰਾਜਾ ਥਾਲ ਭਰ-ਭਰ ਪੈਸਿਆਂ ਦੇ ਉਹਨਾਂ ਨੂੰ ਦੇਈ ਜਾ ਰਿਹਾ ਸੀ। ਜਦੋਂ ਪੰਡਤ ਦੀ ਵਾਰੀ ਆਈ ਤਾਂ ਉਸਨੇ ਦਾਨ ਲੈਣ ਤੋਂ ਨਾਂਹ ਕਰ ਦਿੱਤੀ। ਉਹ ਕਹਿਣ ਲੱਗਾ, ਮਹਾਰਾਜ, ਜੇ ਦਾਨ ਦੇਣਾ ਹੀ ਹੈ ਤਾਂ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਦਿਓ। ਇਹ ਸਾਰਾ ਧਨ ਤਾਂ ਲੋਕਾਂ ਦੀ ਕਮਾਈ ਦਾ ਹੈ। ਮੈਨੂੰ ਤੁਹਾਡੇ ਦਸਾਂ ਨੂੰਹਾਂ ਦੀ ਕਮਾਈ ਵਿੱਚੋਂ ਦਾਨ ਚਾਹੀਦਾ ਹੈ। ਰਾਜਾ ਇਹ ਗੱਲ ਸੁਣ ਕੇ ਕੁਝ ਸੋਚਣ ਲੱਗ ਪਿਆ। ਪੰਡਤ ਠੀਕ ਆਖ ਰਿਹਾ ਸੀ, ਦਾਨ ਤਾਂ ਆਪਣੀ ਮਿਹਨਤ ਦੀ ਕਿਰਤ ਕਮਾਈ ਵਿੱਚੋਂ ਹੋਣਾ ਚਾਹੀਦਾ ਹੈ। ਕਾਫੀ ਦੇਰ ਸੋਚ-ਸੋਚ ਕੇ ਰਾਜੇ ਨੇ ਇੱਕ ਮਜ਼ਦੂਰ ਦਾ ਭੇਸ ਬਣਾਇਆ, ਸ਼ਾਹੀ ਲਿਬਾਸ ਉਤਾਰ ਦਿੱਤਾ ਤੇ ਇੱਕ ਸਾਧਾਰਨ ਆਦਮੀ ਵਾਲੇ ਕੱਪੜੇ ਪਾਏ ਤੇ ਮਹਿਲ ਚੋਂ ਬਾਹਰ ਨਿਕਲ ਪਿਆ। ਰਸਤੇ ਵਿੱਚ ਉਸਨੇ ਇੱਕ ਲੁਹਾਰ ਦੀ ਦੁਕਾਨ ਦੇਖੀ। ਉਹ ਭੱਟੀ ਵਿੱਚ ਲੋਹੇ ਨੂੰ ਗਰਮ ਕਰਕੇ ਹਥੌੜੇ ਨਾਲ ਕੁੱਟ ਰਿਹਾ ਸੀ। ਰਾਜੇ ਨੇ ਪੁੱਛਿਆ, ਕੀ ਮੈਨੂੰ ਕੋਈ ਕੰਮ ਮਿਲ ਸਕਦਾ ਹੈ? ਮੈਂ ਮਜ਼ਦੂਰੀ ਕਰਨਾ ਚਾਹੁੰਦਾ ਹਾਂ। ਲੁਹਾਰ ਨੇ ਰਾਜੇ ਵੱਲ ਦੇਖਿਆ। ਉਹ ਰਾਜੇ ਨੂੰ ਪਛਾਣ ਤਾਂ ਨਾ ਸਕਿਆ, ਪਰ ਉਸਨੇ ਰਾਜੇ ਨੂੰ ਕੰਮ ਦੇ ਦਿੱਤਾ। ਰਾਜੇ ਨੂੰ ਲੁਹਾਰ ਨੇ ਹਥੌੜਾ ਫੜਾ ਦਿੱਤਾ ਤੇ ਉਸ ਨੂੰ ਗਰਮ ਲੋਹੇ ਉੱਪਰ ਸੱਟਾਂ ਮਾਰਨ ਲਈ ਕਿਹਾ। ਇਸ ਕੰਮ ਲਈ ਰਾਜੇ ਨੂੰ ਦਸ ਟਕੇ ਦੇਣ ਦਾ ਵਾਅਦਾ ਕੀਤਾ। ਰਾਜਾ ਪੂਰੇ ਜ਼ੋਰ ਨਾਲ ਹਥੌੜਾ ਚਲਾਉਣ ਲੱਗ ਪਿਆ, ਪਰ ਉਹ ਜ਼ਿਆਦਾ ਦੇਰ ਕੰਮ ਨਾ ਕਰ ਸਕਿਆ ਕਿਉਂਕਿ ਉਸ ਨੂੰ ਸਖਤ ਮਿਹਨਤ ਕਰਨ ਦੀ ਆਦਤ ਨਹੀਂ ਸੀ। ਹਾਲੇ ਅੱਧਾ ਦਿਨ ਹੀ ਬੀਤਿਆ ਸੀ ਕਿ ਰਾਜੇ ਨੇ ਕੰਮ ਬੰਦ ਕਰ ਦਿੱਤਾ। ਮੈਥੋਂ ਇਹ ਕੰਮ ਨਹੀਂ ਹੋ ਸਕਦਾ, ਮੈਂ ਤਾਂ ਥੱਕ ਗਿਆ ਹਾਂ, ਰਾਜੇ ਨੇ ਆਖਿਆ। ਮੈਂ ਤਾਂ ਪਹਿਲਾਂ ਹੀ ਸੋਚਦਾ ਸੀ ਕਿ ਤੇਰੇ ਕੋਲੋਂ ਇਹ ਕੰਮ ਨਹੀਂ ਹੋਣਾ, ਇਸ ਲਈ ਬੜੀ ਸਖਤ ਮਿਹਨਤ ਦੀ ਲੋੜ ਹੁੰਦੀ ਹੈ। ਚਲੋ, ਜਿਵੇਂ ਤੇਰੀ ਮਰਜ਼ੀ। ਇਹ ਲੈ ਆਪਣੇ ਪੰਜ ਟਕੇ, ਆਖਰ ਤੂੰ ਅੱਧਾ ਦਿਨ ਤਾਂ ਕੰਮ ਕੀਤਾ ਹੀ ਹੈ। ਜਦੋਂ ਰਾਜਾ ਪੰਜ ਟਕੇ ਲੈ ਕੇ ਤੁਰਨ ਲੱਗਿਆ ਤਾਂ ਉਹ ਕਹਿਣ ਲੱਗਾ, ਇਹ ਲੈ ਪੰਜ ਕੌਡਾਂ ਹੋਰ, ਇਹ ਹੈ ਤੇਰਾ ਇਨਾਮ। ਆਖਰ ਤੂੰ ਬੜੀ ਮਿਹਨਤ ਕੀਤੀ ਹੈ, ਬੰਦਾ ਤੂੰ ਹੈ ਬੜਾ ਵਧੀਆ। ਇਸ ਤਰ੍ਹਾਂ ਕਹਿੰਦਿਆਂ ਉਹ ਆਪਣੇ ਕੰਮ ਵਿੱਚ ਲੱਗ ਗਿਆ। ਰਾਜੇ ਨੇ ਅਗਲੇ ਦਿਨ ਉਹ ਪੰਜ ਟਕੇ ਤੇ ਪੰਜ ਕੌਡੀਆਂ ਉਸ ਪੰਡਤ ਨੂੰ ਦੇ ਦਿੱਤੇ। ਪੰਡਤ ਦਾਨ ਲੈ ਕੇ ਜਦੋਂ ਘਰ ਪਹੁੰਚਿਆ ਤਾਂ ਉਸ ਦੀ ਪਤਨੀ ਇਹ ਦੇਖ ਕੇ ਬੜੀ ਨਾਰਾਜ਼ ਹੋਈ। ਪੰਡਤ ਗਿਆ ਸੀ ਦਾਨ ਲੈਣ ਤੇ ਇਹ ਕੀ ਲੈ ਆਇਆ? ਮੈਂ ਇਹਨਾਂ ਟਕਿਆਂ ਤੇ ਕੌਡੀਆਂ ਦਾ ਕੀ ਕਰਾਂ? ਐਨਾ ਕਹਿੰਦਿਆਂ ਉਸਨੇ ਉਹ ਕੌਡੀਆਂ ਤੇ ਟਕੇ ਵਿਹੜੇ ਵਿੱਚ ਵਗਾ ਮਾਰੇ। ਅਗਲੇ ਸਵੇਰ ਪੰਡਤ ਨੇ ਦੇਖਿਆ ਕਿ ਜਿੱਥੇ ਟਕੇ ਤੇ ਕੌਡੀਆਂ ਡਿੱਗੀਆਂ ਸਨ, ਉੱਥੇ ਛੋਟੇ-ਛੋਟੇ ਦਰਖਤ ਉੱਗ ਆਏ ਨੇ। ਟਕਿਆਂ 'ਚੋਂ ਸੋਨੇ ਦੀਆਂ ਤਾਰਾਂ ਵਾਲੇ ਦਰਖਤ ਤੇ ਕੌਡੀਆਂ 'ਚੋਂ ਚਾਂਦੀ ਦੇ ਪੱਤਿਆਂ ਵਾਲੇ ਦਰਖਤ ਉੱਗ ਰਹੇ ਸਨ।
ਪੰਡਤਾਣੀ ਇਹ ਸਭ ਕੁਝ ਦੇਖ ਕੇ ਖੁਸ਼ੀ ਨਾਲ ਨੱਚ ਉੱਠੀ। ਹੁਣ ਉਸ ਦੀ ਗਰੀਬੀ ਦਾ ਅੰਤ ਹੋ ਜਾਏਗਾ। ਉਸਨੇ ਸੋਚਿਆ, ਇਹ ਸਭ ਮਿਹਨਤ ਦੀ ਕਮਾਈ ਦਾ ਫਲ ਹੈ। ਮਿਹਨਤ ਦੀ ਕਮਾਈ ਨੂੰ ਜੋ ਫਲ ਲੱਗਦਾ ਹੈ, ਉਹ ਸੱਚਮੁੱਚ ਸੋਨੇ ਚਾਂਦੀ ਤੋਂ ਘੱਟ ਨਹੀਂ ਹੁੰਦਾ। ਪੰਡਤ ਨੇ ਉਹ ਸੋਨੇ ਦੀਆਂ ਤਾਰਾਂ ਤੇ ਚਾਂਦੀ ਦੇ ਪੱਤੇ ਤੋੜ ਲਏ ਤੇ ਸ਼ਹਿਰ ਜਾ ਕੇ ਵੇਚ ਆਇਆ। ਇਸ ਤਰ੍ਹਾਂ ਹੌਲੀ-ਹੌਲੀ ਉਹ ਬਹੁਤ ਸੁਖੀ ਹੋ ਗਿਆ।